ਬਠਿੰਡਾ ਪੁਲਿਸ ਦੇ ਵੱਲੋਂ ਇੱਕ ਨਸ਼ਾ ਤਸਕਰ ਨੂੰ 524 ਗ੍ਰਾਮ ਹੈਰੋਇਨ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਵੱਡੀ ਕਾਮਯਾਬੀ ਹਾਸਲ ਕੀਤੀ ਗਈ। ਮੁਲਜ਼ਮ ਦੀ ਸ਼ਨਾਖਤ ਰਾਹੁਲ ਉਰਫ ਮੀਟਾ ਵਾਸੀ ਡੱਬਵਾਲੀ ਵਜੋਂ ਹੋਈ, ਜੋ ਕਿ ਨਸ਼ਾ ਤਸਕਰੀ ਦੇ ਲਈ ਬਠਿੰਡਾ ਦੇ ਹਰਬੰਸ ਨਗਰ ਦੇ ਵਿੱਚ ਰਹਿ ਰਿਹਾ ਸੀ। ਇਸ ਮੌਕੇ ਪੁਲਿਸ ਅਧਿਕਾਰੀ ਦੇ ਵੱਲੋਂ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ।
ਤੁਸੀਂ ਅੱਧਾ ਕਿਲੋ ਚਿੱਟਾ ਫੜਿਆ ਸਿਵਲ ਲਾਈਨ ਥਾਣੇ ਨੇ, ਕੀ ਮਾਮਲਾ ਹੈ ਜੀ ਇਹ ਔਰ ਕਿਹੜੇ ਬੰਦੇ ਤੋਂ ਫੜਿਆ, ਕੀ ਕੁਝ ਬਰਾਮਦ ਹੋਇਆ ਹੋਰ?
ਪੰਜਾਬ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦੋਂ ਸਾਡੀ ਸਿਵਲ ਲਾਈਨ ਦੀ ਟੀਮ, ਜੋ ਕਿ ਐਸਐਚਓ ਹਰਜੀਵਨ ਸਿੰਘ ਦੀ ਅਗਵਾਈ ਦੇ ਵਿੱਚ ਅਸੀਂ Bhagu road, T point, cantt road ਦੇ ਉੱਪਰ ਨਾਕਾ ਲਗਾਇਆ ਸੀਗਾ, ਜਿਸ ਦੇ ਵਿੱਚ ਇੱਕ ਰਾਹੁਲ ਏਲੀਅਸ ਮਿੱਡਾ ਸਨ of Amarjot, ਜੋ ਕਿ ਡੱਬਵਾਲੀ ਦਾ ਰਹਿਣ ਵਾਲਾ ਹੈ ਤੇ ਹੁਣ ਇਸ ਟਾਈਮ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਹੈ, ਉਸ ਨੂੰ ਅਸੀਂ ਨਾਕਾਬੰਦੀ ਦੌਰਾਨ ਰਾਉਂਡ ਅਪ ਕੀਤਾ ਅਤੇ ਰਾਉਂਡ ਅਪ ਕਰਨ ਤੇ ਉਹਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਦੀ ਪੋਜੈਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈਰੋਇਨ ਹੈ ਬਰਾਮਦ ਹੋਈ। ਹੈਰੋਇਨ ਬਰਾਮਦ ਹੋਣ ਤੇ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 356 ਅੰਡਰ ਸੈਕਸ਼ਨ 21C NDPS act ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਜਿਹੜਾ ਰਾਹੁਲ ਮਿੱਡਾ ਜੋ ਲੜਕਾ ਹੈਗਾ, ਉਹ ਹੁਣ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਹੈ। ਇਹ ਐਕਟਿਵਾ ਤੇ ਸਵਾਰ ਸੀਗਾ ਤੇ ਐਕਟਿਵਾ ਤੇ ਜਾ ਰਿਹਾ ਸੀਗਾ। ਇਸ ਨੇ ਜਿਹੜੇ ਸੀਗੇ ਅੱਗੇ ਕਿਸੇ ਬੰਦੇ ਨੂੰ ਇੱਥੇ ਬਠਿੰਡਾ ਦੇ ਵਿੱਚ ਸਪਲਾਈ ਦੇਣੀ ਸੀਗੀ ਤੇ ਦੌਰਾਨਾ ਨਾਕੇਬੰਦੀ ਜਿਹੜੇ ਸਾਡੇ SHO civil line SI Harjeevan Singh ਦੇ ਵੱਲੋਂ ਇਹਨੂੰ ਨਾਕੇ ਤੇ ਰਾਉਂਡ ਅਪ ਕੀਤਾ ਗਿਆ ਅਤੇ ਰਾਉਂਡ ਅਪ ਕਰਨ ਤੇ ਇਹਦੀ ਪੋਜੈਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈ ਹੈਰੋਇਨ ਦੀ ਅਸੀਂ ਬਰਾਮਦਗੀ ਕੀਤੀ ਹੈ।
ਤੇ ਕੋਈ ਪਤਾ ਲੱਗਿਆ ਇਹ ਕਿੱਥੋਂ ਲੈ ਕੇ ਆਇਆ ਸੀਗਾ ਤੇ ਕਿੱਥੇ ਦੇਣ ਚੱਲਿਆ ਸੀ?
ਡਿਊਰਿੰਗ ਇਨਵੈਸਟੀਗੇਸ਼ਨ ਕੁਝ ਫੈਕਟਸ ਇਹਦੇ ਸਾਨੂੰ ਦੱਸੇ ਆ, ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਇਸ ਮੁਕੱਦਮਾ ਦੇ ਵਿੱਚ ਹੋਰ ਬਰਾਮਦਗੀ ਹੋਣ ਦੇ ਆਸਾਰ ਹੈ। ਇਸ ਕਰਕੇ ਜਿਹੜਾ ਹੈਗਾ ਇਸ ਸਟੇਜ ਤੇ ਮੈਂ ਤੁਹਾਡੇ ਨਾਲ ਫਾਰਵਰਡ ਐਂਡ ਬੈਕਵਰਡ ਲਿੰਕਸ ਦੇ ਰਿਗਾਰਡਿੰਗ ਜਿਹੜੀ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦਾ।
ਕੋਈ ਇਹਨਾਂ ਤੋਂ ਇਲਾਵਾ ਕੋਈ ਹੋਰ ਨਾਲ ਸੀਗਾ ਇਸ ਦੇ ਕੋਈ?
ਜਿਸ ਟਾਈਮ ਇਸ ਕੋਲ ਰਿਕਵਰੀ ਹੋਈ ਉਸ ਟਾਈਮ ਇਹ ਇਕੱਲਾ ਸੀਗਾ, ਪਰੰਤੂ ਜਿਸ ਕੋਲੋਂ ਇਹ ਲੈ ਕੇ ਆਇਆ ਜਾਂ ਜਿਸ ਨੂੰ ਅੱਗੇ ਸਪਲਾਈ ਦੇਣੀ ਸੀਗੀ, ਉਸ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਤੇ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਸਾਨੂੰ ਕੁਝ ਇਨਫੋਰਮੇਸ਼ਨ ਸਾਨੂੰ ਮਿਲੀ ਹੈ। ਉਸ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਜਲਦੀ ਹੀ ਲੌਜੀਕਲ ਕਨਕਲੂਡ ਕੀਤਾ ਜਾਵੇ।
ਹੋਰ ਵੀ ਮਾਮਲਾ ਦਰਜ ਹੈ ਸਰ ਇਹ 'ਤੇ ਕੋਈ?
ਇਸ ਤੇ ਪਹਿਲਾਂ ਕੋਈ ਹੈਰੋਇਨ ਦਾ ਮੁਕੱਦਮਾ ਦਰਜ ਨਹੀਂ ਹੈ। ਇਹ ਪਹਿਲਾ ਜਿਹੜਾ ਕੇਸ ਇਸ ਤੇ ਹੈਰੋਇਨ ਦਾ ਦਰਜ ਹੋਇਆ ਹੈ।
ਇਹ ਕਦੋਂ ਕਦਾ ਰਹਿੰਦਾ, ਕੁਝ ਪਤਾ ਲੱਗਿਆ ਇੱਥੇ?
ਇਹ ਬੇਸਿਕਲੀ ਤਾਂ ਇਹ ਡੱਬਵਾਲੀ ਦਾ ਰਹਿਣ ਵਾਲਾ ਹੈ, ਪਰ ਪਿਛਲੇ ਕੁਝ ਸਮੇਂ ਤੋਂ ਉਹ ਜਿਹੜਾ ਹੈਗਾ ਇੱਥੇ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿ ਰਿਹਾ ਸੀਗਾ, ਕਿਉਂਕਿ ਇਸ ਨੂੰ ਇਹ ਸੀਗਾ ਕਿ ਬਠਿੰਡਾ ਦੇ ਵਿੱਚ ਰਹਿਣ ਦਾ ਮਕਸਦ ਸੀਗਾ ਕਿ ਵੱਡੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਆਰਾਮ ਨਾਲ ਆਪਣਾ ਕੰਮ ਕਰ ਲੂਗਾ, ਕਿਸੇ ਨੂੰ ਪਤਾ ਨਹੀਂ ਲੱਗੂਗਾ।
ਯੁੱਧ ਨਸ਼ੇ ਵਿਰੁੱਧ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਹਰੇਕ।